ਵਰਮਾਲਾ ਵੇਲੇ ਹੋ ਗਿਆ ਕਾਂਡ, ਮੁੰਡੇ ਨੇ ਕੁੜੀ ਦੀ ਥਾਂ ਪਾਈ ਕੁੜੀ ਦੇ ਭਰਾ ਦੇ ਗਲ ਵਿੱਚ ਵਰਮਾਲਾ, ਕੁੜੀ ਦੇਖ ਕੇ ਕਹਿੰਦੀ ਆ ਕੀ ਕਰਤਾ। ਦੋਸਤੋ, ਅਕਸਰ ਹੀ ਵਿਆਹਾਂ ਵਿੱਚ ਕਈ ਸ਼ਗਨਾਂ ਮੌਕੇ ਕਈ ਤਰ੍ਹਾਂ ਦੇ ਹਾਸੇ ਮਖੌਲ ਕੀਤੇ ਜਾਂਦੇ ਨੇ, ਜਿਸ ਦੀ ਕਿ ਹੁਣ ਇੱਕ ਵੀਡੀਓ ਬਹੁਤ ਹੀ ਵਾਇਰਲ ਹੋ ਰਹੀ ਏ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਵਿਆਹ ਵਾਲੇ ਮੁੰਡਾ ਕੁੜੀ ਦਾ ਵਰਮਾਲਾ ਦਾ ਸ਼ਗਨ ਕੀਤਾ ਜਾ ਰਿਹਾ ਏ। ਦਰਅਸਲ ਜਦੋਂ ਵਰਮਾਲਾ ਦਾ ਸ਼ਗਨ ਹੋਣ ਲੱਗਦਾ ਏ ਤਾਂ ਮੁੰਡੇ ਦਾ ਭਰਾ ਮੁੰਡੇ ਨੂੰ ਅਤੇ ਕੁੜੀ ਦਾ ਭਰਾ ਕੁੜੀ ਨੂੰ ਚੱਕ ਲੈਂਦਾ ਏ ਅਤੇ ਵਰਮਾਲਾ ਪਾਉਣ ਦੀ ਜੱਦੋ-ਜਹਿਦ ਸ਼ੁਰੂ ਹੋ ਜਾਂਦੀ ਏ। ਕੁੜੀ ਤਾਂ ਮੁੰਡੇ ਦੇ ਗਲ ਵਿੱਚ ਵਰਮਾਲਾ ਪਾ ਦਿੰਦੀ ਹੈ, ਪਰ ਜਦੋਂ ਮੁੰਡਾ ਕੁੜੀ ਦੇ ਗਲ ਵਿੱਚ ਵਰਮਾਲਾ ਪਾਉਣ ਲੱਗਦਾ ਏ ਤਾਂ ਕੁੜੀ ਦਾ ਭਰਾ ਉਸ ਨੂੰ ਪਰਾਂ ਕਰ ਲੈਂਦਾ ਏ, ਜਿਸ ਕਰਕੇ ਮੁੰਡਾ ਜਦੋਂ ਵਰਮਾਲਾ ਪਾਉਂਦਾ ਹੈ ਤਾਂ ਉਹ ਕੁੜੀ ਦੇ ਨਹੀਂ ਸਗੋਂ ਕੁੜੀ ਦੇ ਭਰਾ ਦੇ ਗਲ ਵਿੱਚ ਪੈ ਜਾਂਦੀ ਏ, ਜਿਸ ਨੂੰ ਦੇਖ ਕੁੜੀ ਹੈਰਾਨ ਹੋ ਜਾਂਦੀ ਹੈ ਅਤੇ ਛੇਤੀ ਥੱਲੇ ਉਤਰ ਕੇ ਵਰਮਾਲਾ ਮੁੰਡੇ ਨੂੰ ਫੜਾਉਂਦੀ ਹੈ ਅਤੇ ਕਹਿੰਦੀ ਹੈ ਕਿ ਹੁਣ ਇਹਨੂੰ ਮੇਰੇ ਗਲ ਵਿੱਚ ਪਾ, ਜਿਸ ਨੂੰ ਦੇਖ ਕੇ ਸਾਰੇ ਹੀ ਰਿਸ਼ਤੇਦਾਰ ਹੱਸਣ ਲੱਗ ਜਾਂਦੇ ਨੇ। ਸੋ ਕਦੇ-ਕਦੇ ਆਹ ਕੁਝ ਵੀ ਹੋ ਜਾਂਦਾ ਹੈ। ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।